ਦੇ ਪਤਕਰ ਆ ਜੀ ਹਾਂ ਹਾਂ ਜੀ ਕਾਫੀ ਲੰਮੇ ਸਮੇਂ ਤੋਂ ਆਰਤੀਆਂ ਦੀ ਤੇ ਲੇਬਰ ਵਾਲਿਆਂ ਦੀ ਮੰਗ ਸੀ ਕਿਉਂਕਿ ਇਸ ਸੜਕ ਦੇ ਉੱਤੇ ਦਫਤਰ ਬਣਿਆ ਹੈ ਆਰਤੀਆਂ ਛੇ ਹਿੰਦਾ ਔਰ ਲੇਬਰ ਯੂਨੀਅਨ ਦਾ ਅੱਜ ਉਦਘਾਟਨ ਕਰਨ ਵਾਸਤੇ ਕੀ ਕਹਿਣਾ ਚਾਹੋਗੇ ਸਪੀਕਰ ਸਾਹਿਬ ਨੇ ਸਮਝ ਤੋਂ ਬਹੁਤ ਵੱਡਾ ਤੋਹਫਾ ਦਿੱਤਾ ਹੈ ਆਰਤੀਆਂ ਤੇ ਲੇਬਰ ਵਾਲਿਆਂ ਨੂੰ ਸਾਫ਼ੀ ਪ੍ਰਾਣੀ ਮੰਗ ਪੂਰੀ ਹੋ ਰਹੀ ਬਿਲਕੁਲ ਜੀ ਬਹੁਤ ਪ੍ਰਾਣੀ ਮੰਗ ਸੀਗੀ ਤੇ ਇਹਨਾਂ ਨੇ ਬਹੁਤ ਜ਼ੋਰ ਲਗਾ ਕੇ ਕਰਾਇਆ ਹੈ ਜਿਹੜਾ ਵੀ ਇਸ ਤਰੀਕਾ ਕੰਮ ਕਰਦੇ ਰਹੇ ਸਮਝ ਤੋਂ ਬਹੁਤ ਜ਼ਿਆਦਾ ਬੁਣੀ ਦੇਖੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ ਕਾਫੀ ਲੰਮੇ ਸਮੇਂ ਤੋਂ ਆਰਤੀ ਦੀ ਮੰਗ ਸੀ ਸੜਕ ਬਣਾਉਣ ਦੀ ਅੱਜ ਹੁਣ ਦਾ ਅਧਿਗ੍ਰਾਹ ਨਹੀਂ ਕੀਤਾ ਗਿਆ ਕੀ ਕਹਿਣਾ ਚਾਹੋਗੇ ਬਸੇ ਮੰਗ ਪੂਰੀ ਹੋਣ ਜਾ ਰਹੀ ਹੈ ਲੋਕਾਂ ਦੀ ਆਸਾਂ ਪੂਰ ਪੈ ਗਿਆ ਜੀ ਆਵਾਜ਼ੀ ਪਾਰਟੀ ਸਰਕਾਰਾਂ ਜੋ ਪਾਸੇ ਬੁਲਕਾਰ ਤੇ ਉਹਨਾਂ ਦੀ ਦਬਸੀ ਹੋਈ ਵਾਲੀ ਸਰਕਾਰ ਯਤਨ ਮਾ ਜੋ ਸਰਕਾਰ ਦੇ ਇਹਨਾਂ ਨੇ ਫੰਡ ਲਿਆਂਦੇ ਹੈ ਤੇ ਅੰਮ੍ਰਿਤਪੜੇ ਸ਼ਹਿਰ ਵਾਸੀ ਜੋ ਕਹਿੰਦੇ ਹੁੰਦਾ ਹੈ ਜੋ ਲਾਉਂਦੇ ਹੋ ਹੁੰਦਾ ਹੈ ਪਿੰਡ ਮੰਗ ਪੂਰੀ ਹੋਈ ਹੈ ਬਹੁਤ ਬੜੀ ਖੁਸ਼ੀ ਦੀ ਲਹਿਰ ਹੈ ਨਾ ਸਾਰੇ ਮੈਟਰੀਅਲਿੰਗ ਦਾ ਵਾਟਿੰਗ ਹੈ ਮੈਟਰੀਅਲਿੰਗ ਕਰਕੇ ਡਾਇਰੈਕਟੈਂਸ ਚ 4-5 ਸੜਕਾਂ 3 ਕਰੋੜ ਦੀ ਲਾਗਤ ਦਾ ਬਣ ਜਾ ਰਹੀਆਂ ਪਹਿਲਾਂ ਹੀ 7 ਕਰੋੜ ਰੁਪਈਆ ਲਾਇਆ ਕਮੇਟੀ ਚ ਸੀਰੇ ਤੇ ਪ੍ਰਬੰਧਾ ਨਹੀਂ ਔਰ ਲਾਈਟਾਂ ਦੇ ਪ੍ਰਬੰਧਾ ਵੀ ਔਰ 18 ਕਰੋੜ 35 ਲੱਖ ਔਰ ਟੋੜਾ ਜਿਹੜਾ ਪਾਣੀ ਦੀ ਡਿਸਟ੍ਰਿਕਟ ਜਿਹੜੀ ਬੀਬੀਆ ਰੋਡ ਤੋਂ ਲੱਗਦੀ ਹੈ ਤੇ ਤਾਂ ਕਿ ਮੀਰੇ ਦਿਨਾਂ ਚ ਸ਼ਹਿਰ ਵਾਸੀ ਤੰਗ ਪਰੇਸ਼ਾਨ ਨਾ ਹੋਣ ਲਗਾਤਾਰ ਕੋਸ਼ਿਸ਼ਾਂ ਜਾਰੀ ਹੈ ਤਾਂ 3 ਕਰੋੜ ਰੁਪਇਆ ਹੋਰ ਪੰਜ ਸੜਕਾਂ ਆਸਤੇ ਆਇਆ ਜਿਹਦੇ ਵਿੱਚ ਐਕਸਾ ਮੇਨ ਬੱਕਰ ਬੱਕਰ ਸੀ ਜੋਜੀ ਬਬਾ ਜੋਜੀ ਦੀ ਵਾਲੀ ਪਾਸੇ ਵੀ ਆਪਾਂ ਟੜੇ ਉਹਨਾਂ ਦਾ ਅੰਕਾ ਕਰਨਾ ਹੈ ਜਿ세 ਤਰ੍ਹਾਂ ਲਗਾਤਾਰ ਜਿਹੜੇ ਕੰਮਕਾਜ ਚੱਲਦੇ ਰਹਿਣਗੇ ਮੈਂ ਧੰਨਵਾਦੀ ਸ਼ਹਿਰ ਵਾਸੀਆਂ ਦਾ ਬੇਟਾ ਅੰਦਰ ਉਤਾਜੀ ਸਾਡੇ ਚੇਅਰਮੈਨ ਆ ਗਮੀਤ ਜੀ ਆਰੇਆੜਾ ਸੈਕਟਰੀ ਸਾਹਿਬ ਲਕੀ ਦੇ ਪ੍ਰਧਾਨ ਕੇ ਬੇਚ ਜੀ